ਇਹੋ ਜਿਹਾ ਯੱਬ ਹੁੰਦਾ ਕੋਈ ਨਾ ਕੋਈ, ਨਵੇਂ ਤੋਂ ਨਵਾਂ ਕੰਮ ਹੋ ਜਾਂਦਾ ਹੈ। ਮੇਰੀ ਜਾਨ ਨੂੰ ਸਿਆਪੇ ਦਾ ਸਿਆਪਾ ਰਿਹਾ।
ਉਹ ਕਿਵੇਂ ਆ ਤਾਇਆ, ਤੜਕੇ ਤੜਕੇ ਟੰਗਣੀ ਤੇ ਨੋਟ ਸੁੱਕਣੇ ਪਾਈ ਜਾਂਦਾ? ਮੈਨੂੰ ਤਾਂ ਲੱਗਦਾ ਕੋਈ ਵੱਡੀ ਲੋਟਰੀ ਲੱਗੀ ਲੱਗਦੀ ਐ, ਤਾਂ ਹੀ ਟੰਗਣੀ ਤੇ ਨੋਟ ਸੁੱਕਣੇ ਪਾਈ ਜਾਂਦਾ।
ਓਏ ਕਾਹਦੀ ਲੋਟਰੀ ਯਾਰ, ਮੇਰੇ ਤਾਂ ਜਿੱਦਣ ਦੀ ਐ ਸੁੱਡਲ ਜਨਾਨੀ ਪੱਲੇ ਪਾਈ ਐ ਨਾ, ਜ਼ਿੰਦਗੀ ਨਰਕ ਬਣਾ ਛੱਡੀ ਐ।
ਓ ਤਾਇਆ, ਕੀ ਗੱਲ ਹੋ ਗਈ? ਕਿਉਂ ਤਾਈ ਤੇ ਗੁੱਸਾ ਕਰੀ ਜਾਂਦਾ?
ਨੂੰ ਮੈਂ ਕਿੰਨੇ ਵਾਰੀ ਕਿਹਾ ਕਿ ਮੇਰੀਆਂ ਜੇਬਾਂ ਚੈੱਕ ਕਰ ਲਿਆ ਕਰ, ਕੋਈ ਪੈਸਾ ਧੇਲਾ ਜਾਂ ਕੋਈ ਜ਼ਰੂਰੀ ਕਾਗਜ਼ ਹੁੰਦੇ ਐ, ਪਰ ਕਾਹਨੂੰ ਸਮਝਦੀ ਐ? ਬਿਨਾਂ ਪੈਸੇ ਕੱਢੇ ਮਸ਼ੀਨ 'ਚ ਸਿੱਟ ਤੇ ਕੱਪੜੇ ਤੇ ਹੁਣ ਆਹ ਸਾਰੇ ਨੋਟ ਭਿਉਂ ਤੇ।
ਹਾਂ ਹਾਂ ਤਾਇਆ, ਤੇਰੇ ਨਾਲ ਤਾਂ ਬੜੀ ਮਾੜੀ ਹੋਈ।
ਓ ਚੱਲ ਛੱਡ ਪਰੇ ਯਾਰ ਉਹ ਤਾਂ ਗੱਲ, ਤੂੰ ਹੁਣ ਤੂੰ ਐਂ ਦੱਸ ਵੀ ਤੂੰ ਕਿਵੇਂ ਆਇਆ ਸੀ?
ਉਹ ਤਾਇਆ, ਤੂੰ ਪਿਛਲੀ ਵਾਰ ਹਰਾਇਆ ਸੀ ਨਾ ਪੰਮੇ ਨੂੰ ਜੂਏ 'ਚ।
ਤੇ ਹਾਂ, ਫੇਰ?
ਉਹ ਅੱਜ ਫੇਰ ਬੜ੍ਹਕਾਂ ਮਾਰੀ ਜਾਂਦਾ, ਕਹਿੰਦਾ ਲਿਆ ਵੱਡੇ ਸ਼ੇਰ ਨੂੰ, ਦੇਖਦਾ ਕਹਿੰਦਾ ਕਿਵੇਂ ਜਿੱਤਦਾ ਮੇਰੇ ਤੋਂ।
ਅੱਛਾ, ਉਹਦੀ ਆਕੜ ਹਜੇ ਵੀ ਨਹੀਂ ਗਈ?
ਤਾਇਆ, ਫਿਰ ਮੈਂ ਵੀ ਕਹਿਤਾ, ਉਹ ਨਹੀਂ ਹਾਰਦਾ ਤੇਰੇ ਤੋਂ ਤੇ ਨਾ ਮੈਂ ਡਰਾਂ ਤੇਰੇ ਤੋਂ।
ਆਪਾਂ ਕਿਸੇ ਦੇ ਪਿਓ ਤੋਂ ਨਹੀਂ ਡਰਦੇ। ਨਾਲੇ ਭੋਲੇ ਦਾ ਕੌਣ ਮੁਕਾਬਲਾ ਕਰੂ ਜੂਏ 'ਚ? ਭੋਲੇ ਦਾ ਕੋਈ ਮੁਕਾਬਲਾ ਨਹੀਂ, ਮੇਰੇ ਅੱਗੇ ਕਿਹੜਾ ਅੜ ਜੂ? ਉਹਨੂੰ ਜਾ ਕੇ ਕਹਿ ਦੀਂ ਕਿ ਆਥਣੇ ਲਾ ਲਵੇ ਬਾਜੀ ਮੇਰੇ ਨਾਲ।
ਠੀਕ ਹੈ ਤਾਇਆ, ਮੈਂ ਕਹਿ ਆਉਣਾ ਪੰਮੇ ਨੂੰ।
ਹਾਂ, ਤੂੰ ਜਾ ਕੇ ਕਹਿ ਦੀਂ, ਜੇਬ ਭਰ ਕੇ ਲਿਆਵੇ ਪੈਸਿਆਂ ਦੀ, ਜੇ ਭੋਲੇ ਨਾਲ ਬਾਜੀ ਲਾਉਣੀ ਹੈ ਤਾਂ।
ਠੀਕ ਹੈ ਤਾਇਆ, ਮੈਂ ਕਹਿ ਦੂੰ ਜਾ ਕੇ।
ਹਾਂ, ਠੀਕ ਹੈ। ਮੈਨੂੰ ਤਾਂ ਐਂ ਲੱਗਦਾ ਹੈ, ਉਹਦੀ ਮੰਜੀ ਠੋਕ ਕੇ ਆਉਣੀ ਪਊਗੀ। ਚੱਲ ਭੋਲਿਆ, ਚੱਲੀਏ ਫਿਰ।
ਲੈ ਬਈ, ਮੈਂ ਤੇਰਾ ਕੰਮ ਕਰ ਆਇਆ, ਬੁੜੇ ਨੂੰ ਪੂਰੀ ਫੁੱਲ ਫੂਕ ਸਕਾ ਕੇ ਆਇਆ। ਅੱਗੇ ਕੰਮ ਤੂੰ ਸਾਂਭ ਲਈਂ।
ਸ਼ਾਬਾਸ਼ ਏ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਬਹੁਤ ਹੰਕਾਰਿਆ ਪਿਆ ਬੁੜਾ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ। ਐਤਕੀਂ ਜੁੱਲੀਆਂ ਵੀ ਵਿਕਾ ਦੂੰ ਉਹਦੀਆਂ ਮੈਂ।
ਬਾਈ, ਮੈਂ ਨਾ ਪੂਰੇ ਵੱਟ ਕੱਢ ਤੇ, ਪੂਰੀ ਫੁੱਲ ਫੂਕ ਸਕਾ ਕੇ ਆਇਆ ਬੁੜੇ ਨੂੰ।
ਬਸ ਤੂੰ ਇੱਕ ਕੰਮ ਕਰੀਂ, ਜਦੋਂ ਵੀ ਅਸੀਂ ਖੇਡਣ ਲੱਗੇ ਨਾ, ਤੂੰ ਉਹਦੇ ਵਾਲੇ ਪਾਸੇ ਬੈਠੀਂ, ਉਹਨੂੰ ਐਂ ਲੱਗੇ ਕਿ ਤੂੰ ਉਹਦੇ ਪੱਖ 'ਚ ਹੀ ਐਂ। ਕਾਕੇ, ਆਹ ਲੈ ਤੇਰਾ ਇਨਾਮ। ਤੂੰ 1 ਮਿੰਟ ਬੈਠ, ਮੈਂ ਇੱਕ ਕੰਮ ਕਰਦਾ।
ਯਾਰ, ਬਾਈ ਦਾ ਐਡਾ ਵੱਡਾ ਕੰਮ ਕਰਤਾ, ਇਹ ਹੁਣ ਕੀ ਕੰਮ ਕਰਦਾ ਹੈ?
ਤੀਜੀ ਬਾਜੀ ਵੇਲੇ ਤੂੰ ਸ਼ੀਸ਼ਾ ਲੈ ਕੇ ਉਹਦੇ ਪਿੱਛੇ ਖੜ੍ਹ ਜੀਂ, ਤੇ ਇੱਕ ਗੱਲ ਹੋਰ, ਉਹਨੂੰ ਪਤਾ ਵੀ ਨਾ ਲੱਗੇ, ਤੇ ਮੈਂ ਪੱਤੇ ਦੇਖ ਲੂੰਗਾ ਤੇ ਉਹਦੀ ਹਾਰ ਪੱਕੀ।
<laughs> ਬੜਾ ਪਲਾਨ ਬਣਾਇਆ ਬਾਈ ਤੂੰ ਤਾਂ। ਹੁਣ ਮਾਂਜਾਂਗੇ ਉਹਨੂੰ ਕੂਕਿਆਂ ਦੇ ਡੋਲੂ ਵਾਂਗੂ। ਬੜਾ ਹੰਕਾਰਿਆ ਪਿਆ ਸੀ ਬੁੜਾ, ਅੱਜ ਵੀ ਪੂਰੀਆਂ ਬੜ੍ਹਕਾਂ ਮਾਰਦਾ ਸੀ। ਉਹ ਤਾਇਆ, ਚੱਲ ਚੱਲੀਏ, ਅੱਜ ਮਾਂਜ ਕੇ ਆਉਣਾ ਪੰਮੇ ਨੂੰ।
ਚੱਲ ਕੋਈ ਨਹੀਂ ਪੁੱਤ, ਆ ਮੈਂ ਪੱਗ ਦੇ ਲੜ ਜਿਹਾ ਲੋਟ ਕਰ ਲਾਂ, ਚੱਲਦੇ ਆਂ।
ਆ ਭੋਲਿਆ, ਤੈਨੂੰ ਹੀ ਉਡੀਕਦਾ ਸੀ।
ਮੈਨੂੰ ਐਂ ਲੱਗਦਾ ਤੈਨੂੰ ਜ਼ਿਆਦਾ ਹੀ ਕਾਹਲੀ ਐ ਹਾਰਨ ਦੀ। ਲੈ ਪੰਮਿਆ, ਵੰਡ ਤਾਸ਼।
ਭੋਲਿਆ, ਇਹ ਤਾਂ ਟਾਈਮ ਹੀ ਦੱਸੂ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ।
ਕੋਈ ਨਹੀਂ, ਕਿੰਨੇ ਦੀ ਲਾਉਣੀ ਐ ਬਾਜੀ?
1000 ਹਜ਼ਾਰ ਦੀ ਲਾ।
ਆ ਚੱਕ 1000 ਰੁਪਈਆ। ਚੱਲ ਪੰਮਿਆ, ਚੱਲ ਵੰਡ ਤਾਸ਼। ਕਿਉਂ, ਮੰਨ ਗਿਆ? ਤੈਨੂੰ ਦੱਸਿਆ ਸੀ ਨਾ ਵੀ ਭੋਲੇ ਨੂੰ ਹਰਾਉਣਾ ਐ ਖਾਲਾ ਜੀ ਦਾ ਵਾੜਾ ਨਹੀਂ, ਭੋਲੇ ਨੂੰ ਹਰਾਉਣਾ ਬਹੁਤ ਔਖਾ ਹੈ। ਓਏ ਲੈ ਪੰਮਿਆ, ਆ ਚੱਕ 1000 ਹੋਰ। ਚੱਲ।
ਸ਼ੋਅ ਕਰ ਜਰਾ।
ਹੋਰ ਨਹੀਂ ਲਾਉਂਦਾ?
ਨਾ, ਸ਼ੋਅ ਹੀ ਕਰ ਲਾ ਬਸ।
ਆ ਲੈ, ਤਿੰਨ ਯੱਕੇ ਐ।
ਕਿਸਮਤ ਮਾੜੀ, ਸੱਤੇ ਰਹਿ ਗਏ ਦੋ।
ਚੱਲ ਵੰਡ। ਚੱਲ ਪੰਮਿਆ, ਲਾ ਪੈਸੇ ਹੋਰ।
ਨਾ ਬਾਈ, ਸ਼ੋਅ ਹੀ ਕਰ ਲਾ।
ਤਿੰਨ ਯੱਕੇ ਆ, ਤਿੰਨ ਯੱਕੇ।
ਮਾੜੀ ਕਿਸਮਤ, ਸੱਤੇ ਰਹਿ ਗਏ ਦੋ।
ਚੱਲ ਵੰਡ। ਕਿਵੇਂ ਆ ਪੰਮਿਆ, ਕੀ ਸੋਚੀ ਜਾਨਾ? ਤੀਜੀ ਬਾਜੀ ਚਲਾ।
ਚੱਕ ਭੋਲਿਆ। ਮਾੜੀ ਕਿਸਮਤ ਪੈ।
ਤੀਜੀ ਬਾਜੀ ਵੀ ਜੱਟ ਦੀ ਐ। ਹਜੇ ਵੀ ਵਕਤ ਪਿਆ ਪੰਮਿਆ, ਕਿਤੇ ਸਾਰਾ ਘਰ ਹੀ ਨਾ ਵੇਚਣਾ ਪੈ ਜੇ, ਹਾਰ ਮੰਨ ਲਾ। ਐ ਭੋਲੇ ਨਾਲ ਖੇਡਣਾ ਸੌਖਾ ਨਹੀਂ।
ਭੋਲਿਆ, ਹਿੰਮਤ ਕਰ, ਘਰ ਦੀ ਬਾਜੀ ਲਾ। ਨਾ ਮੇਰੇ ਕੋਈ ਅੱਗੇ ਐ, ਨਾ ਮੇਰੇ ਕੋਈ ਪਿੱਛੇ ਐ। ਮੈਂ ਤਾਂ ਆਸ ਬਾਜੀ ਤੇ ਘਰ ਦੀ ਬਾਜੀ ਲਾਉਣਾ। ਹੈਗੀ ਹਿੰਮਤ? ਵੱਡਾ ਜੱਟ ਮਾਰ ਗਿਆ ਮੋਕ। ਹੈਗੀ ਦਲੇਰੀ ਤਾਂ ਦਿਖਾ, ਜੱਟਾਂ ਵਾਲੀ ਦਲੇਰੀ ਕੱਢ।
ਨਹੀਂ ਨਹੀਂ, ਮੈਂ ਐਡਾ ਵੱਡਾ ਕਦਮ ਨਹੀਂ ਚੱਕ ਸਕਦਾ।
ਵੱਡਾ ਖਿਡਾਰੀ ਆਇਆ, ਮਾਰ ਗਿਆ ਮੋਕ। ਵੱਡਾ ਜੱਟ, ਜੇ ਐਡੇ ਵੱਡਾ ਜੱਟ ਐ ਤਾਂ ਲਾ ਬਾਜੀ।
ਓ ਤਾਇਆ, ਉਹ ਸਾਹਮਣੇ ਬੈਠੀ ਲਲਕਾਰੇ ਮਾਰੀ ਜਾਂਦਾ। ਮੈਂ ਮੇਰੇ ਤਾਏ ਦੀ ਐਂ ਬੇਇੱਜ਼ਤੀ ਸਹਿ ਨਹੀਂ ਸਕਦਾ। ਮੇਰੇ ਤਾਏ ਵਰਗਾ ਖਿਡਾਰੀ ਪੂਰੇ ਪਿੰਡ 'ਚ ਤਾਂ ਕੀ, ਪੂਰੇ ਦੇਸ਼ 'ਚ ਹੀ ਨਹੀਂ ਹੋ ਸਕਦਾ। ਮੈਨੂੰ ਪੂਰਾ ਭਰੋਸਾ ਹੈ, ਜੇ ਜਿੱਤੂਗਾ ਤਾਂ ਮੇਰਾ ਤਾਇਆ ਹੀ ਜਿੱਤੂਗਾ।
ਪੰਮਿਆ, ਬਾਅਦ 'ਚ ਰੋਈਂ ਨਾ, ਬਾਜੀ ਲਾਉਣ ਤਾਂ ਲੱਗਿਆ।
ਭੋਲਿਆ, ਪੰਮਾ ਰੋਣ ਵਾਲੇ ਦਿਨ ਤਾਂ ਜੰਮੇ ਹੀ ਨਹੀਂ। ਐਂ ਕਰ ਮੁੰਡਿਆ, ਅੰਦਰੋਂ ਪੈੱਨ ਤੇ ਕਾਪੀ ਲਿਆ, ਲਿਖਤ ਲਿਖਾ ਕਰਕੇ ਹੀ ਬਾਜੀ ਲਾਵਾਂਗੇ।
ਆਹ ਲੈ ਤਾਇਆ, ਕਾਪੀ ਦੇ ਵਿੱਚ ਹੀ ਪੈੱਨ ਹੈ।
ਆ ਲੈ ਪੰਮਿਆ।
ਭੋਲਿਆ, ਆ ਲੈ, ਮੈਂ ਲਿਖਦਾ ਕਿ ਜੇ ਮੈਂ ਬਾਜੀ ਹਾਰ ਗਿਆ ਤਾਂ ਮੇਰਾ ਘਰ ਭੋਲੇ ਦਾ ਹੋ ਜੂ, ਤੇ ਹੁਣ ਤੂੰ ਵੀ ਲਿਖ ਦੇ।
ਚੱਲ ਠੀਕ ਹੈ ਪੰਮਿਆ, ਜਿੱਤਣਾ ਤਾਂ ਜੱਟ ਨੇ ਹੀ ਹੈ, ਮੈਨੂੰ ਤਾਂ ਮਨਜ਼ੂਰ ਹੈ। ਆ ਲੈ ਪੁੱਤ ਕਾਗਜ਼ ਦੋਨੇ, ਮੈਂ ਸਾਈਨ ਕਰਤੇ ਤੇ ਪੰਮੇ ਨੇ ਵੀ ਸਾਈਨ ਕਰਤੇ।
ਲੈ ਪੁੱਤ, ਇਹ ਬਾਜੀ ਦਾ ਗਵਾਹ ਹੁਣ ਤੂੰ ਹੀ ਐ।
ਆ ਲੈ ਪੁੱਤ।
ਜਿੱਤਣਾ ਤਾਂ ਮੇਰੇ ਤਾਏ ਨੇ ਹੀ ਹੈ।
ਭੋਲਿਆ, ਇਹ ਤਾਂ ਹੁਣ ਟਾਈਮ ਹੀ ਦੱਸੂ ਕਿਹੜਾ ਜਿੱਤੂਗਾ ਤੇ ਕਿਹੜਾ ਹਾਰੂਗਾ।
ਚੱਲ ਪੰਮਿਆ।
ਨਜ਼ਾਰਾ ਆ ਗਿਆ।
ਓ ਕਾਹਦਾ ਨਜ਼ਾਰਾ ਆ ਗਿਆ? ਕਿਤੇ ਹਾਰ 'ਚ ਪਾਗਲ ਤਾਂ ਨਹੀਂ ਹੋ ਗਿਆ? ਡਰ ਤਾਂ ਨਹੀਂ ਗਿਆ?
ਪਹਿਲਾਂ ਤੂੰ ਪੱਤੇ ਦੇਖ, ਪਾਗਲ ਮੈਂ ਹੋਣਾ ਕਿ ਤੂੰ?
ਹਾਏ, ਇਹ ਕਿਵੇਂ ਹੋ ਗਿਆ? ਇਹ ਹੋ ਹੀ ਨਹੀਂ ਸਕਦਾ, ਮੈਂ ਹਾਰ ਹੀ ਨਹੀਂ ਸਕਦਾ। ਮੈਂ ਕਿਵੇਂ ਹਾਰ ਗਿਆ? ਮੈਂ ਤੁਹਾਡੀ ਤਲਾਸ਼ੀ ਲਊਂਗਾ।
ਚੱਲ ਮੁੰਡਿਆ, ਚੱਲ ਚੱਲੀਏ ਆਪਾਂ ਤੇਰੇ ਤਾਏ ਦੇ ਘਰ ਤੇ ਕਬਜ਼ਾ ਕਰੀਏ।
ਮੇਰੇ ਸਾਲਿਆਂ ਦੇ ਆਹ ਦੋ ਪੱਤਿਆਂ ਨੇ ਜ਼ਿੰਦਗੀ ਬਰਬਾਦ ਕਰਤੀ ਮੇਰੀ। ਆਹ ਇੱਕ ਚਾਰ ਛਿੱਲੜ ਰਹਿ ਗਏ, ਹੁਣ ਇਸ ਤੋਂ ਬਾਅਦ ਮੇਰੀ ਜ਼ਿੰਦਗੀ ਤਬਾਹ ਹੋ ਗਈ। ਤਾਸ਼ ਖੇਡਣ ਨਾਲੋਂ ਤਾਂ ਮਰੇ ਹੀ ਚੰਗਾ ਹੁੰਦਾ। ਇਹਦੇ ਨਾਲੋਂ ਤਾਂ ਮਰੇ ਹੀ ਚੰਗਾ ਬੰਦਾ। ਕਦੇ ਵੀ ਜੂਏ ਵਾਲੀ ਤਾਸ਼ ਨਹੀਂ ਖੇਡਣੀ ਚਾਹੀਦੀ।
ਕਿਉਂ? ਬਾਹਲਾ ਬਣਦਾ ਸੀ ਨਾ ਤੇਰਾ ਤਾਇਆ, ਇੰਨੇ ਵਾਰੀ ਜਿੱਤ ਗਿਆ ਤੇ ਉਹਨੇ ਆਖਿਆ ਵੀ ਐਂ ਐ, ਇਹ ਬੁੜ੍ਹਾ ਬਹੁਤ ਤੇਜ਼ ਸੀ, ਐਂ ਗੋਡੀ ਲਵਾਈ ਦੀ ਐ।
ਸਵਾਰ ਕੀ ਮੰਜੀ ਠੋਕਤੀ ਜਮਾਂ।
ਉਹ ਕਹਿੰਦੇ ਹੁੰਦੇ ਹੈਗੇ, ਕਹਿੰਦੇ ਸੱਪ ਮਰ ਜੇ ਮਰ ਜੇ, ਲਾਠੀ ਵੀ ਨਾ ਟੁੱਟੇ।
ਹਾਂ, ਉਹ ਕੰਮ ਹੋ ਗਿਆ।
ਦੋਨੇ ਕੰਮ ਹੋ ਗਏ ਆਪਣੇ।
ਹਾਂ, ਹੁਣ ਤਾਂ ਨਜ਼ਾਰਾ ਆ ਗਿਆ ਤੈਨੂੰ ਜਮਾਂ।
ਮੈਂ ਕਿਹਾ ਯਾਰ।